ਅਤੇ YouTube channel Mosam Punjab T V ਦੇ ਨਾਲ। ਦੋਸਤੋ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਖੁਸ਼ੀਆਂ ਖੇੜੇ ਤੇ ਤੰਦਰੁਸਤੀਆਂ ਬਖਸ਼ੇ ਤੇ ਪਹਿਲੀ ਪਾਤਸ਼ਾਹੀ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ, ਕਿਉਂਕਿ ਆਪਾਂ ਸਵੇਰੇ ਲਾਈਵ ਹੋ ਕੇ ਸ਼ਾਰਟ ਵੀਡੀਓ ਹੀ ਪਾਈ ਸੀ ਤੇ ਉਸ ਤੋਂ ਬਾਅਦ ਲਾਈਵ ਨਹੀਂ ਹੋ ਪਾਏ ਕਿਉਂਕਿ ਕੰਮਕਾਰ ਸੀ ਤੇ ਪ੍ਰਾਈਵੇਟ ਕੰਮਕਾਰ ਕਰਦੇ ਹਾਂ ਤਾਂ ਥੋੜ੍ਹੇ ਜਿਹੇ ਉੱਥੇ ਬਿਜੀ ਹੋ ਗਏ ਸੀ। ਤੇ ਬਾਕੀ ਆਪਾਂ ਹੁਣ ਇਸ ਸਮੇਂ ਲਾਈਵ ਹੋਏ ਵੇ ਹਾਂ ਤੁਹਾਡੇ ਨਾਲ ਮੌਸਮ ਦੀ ਅਪਡੇਟ, ਹਵਾ ਪ੍ਰਦੂਸ਼ਣ ਦੀ ਅਪਡੇਟ ਅਤੇ ਠੰਡ ਬਾਰੇ ਜਿਹੜੀ ਅਪਡੇਟ ਆਈ ਹੈ ਉਹ ਜਾਣਕਾਰੀ ਸਾਂਝੀ ਕਰਾਂਗੇ। ਤਾਪਮਾਨ ਦੇ ਵਿੱਚ ਕਿੰਨੀ ਕੁ ਗਿਰਾਵਟ ਆਈ ਹੈ ਜੀ, ਜ਼ਰੂਰ ਗੱਲਬਾਤ ਸਾਂਝੀ ਕਰਾਂਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਜਿਹੜੇ ਸੱਜਣ ਮਿੱਤਰ ਪਹਿਲੀ ਵਾਰੀ ਨਵੇਂ ਜੁੜਨਗੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਆਪਣੀ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਦੋਸਤੋ, ਜਿਵੇਂ ਕਿ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਿਆ ਜੀ ਕਿ ਜਿਹੜਾ ਸਿਸਟਮ ਸੀ ਚਾਰ ਤੇ ਪੰਜ ਤਰੀਕ ਨੂੰ ਚਾਰ ਦੀ ਦੁਪਹਿਰ ਤੋਂ ਬਾਅਦ ਸ਼ੁਰੂ ਹੋ ਕੇ ਪੰਜ ਦੀ, ਯਾਨੀ ਕਿ ਸਵੇਰ ਦੇ ਪਹਿਲੇ ਘੰਟੇ ਸੀ ਜਿਹੜੇ ਪੰਜ ਪੰਜ ਤਰੀਕ ਦੇ ਪੰਜ ਕੁ ਵਜੇ ਤੱਕ ਦੇ, ਬਾਰਾਂ ਵਜੇ ਤੋਂ ਲੈ ਕੇ ਪੰਜ ਕੁ ਵਜੇ ਤੱਕ ਦੇ, ਤਾਂ ਬੱਦਲਵਾਈ ਜਿਹੜੀ ਬਣੀ ਰਹੂਗੀ। ਟੁੱਟਵੇਂ ਰੂਪ ਵਿੱਚ ਬੱਦਲਵਾਈ ਪੰਜਾਬ ਦੇ ਕੁਝ ਖੇਤਰਾਂ ਵਿੱਚੋਂ ਲੰਘਦੀ ਹੋਈ ਨਜ਼ਰ ਆਊਗੀ, ਪਰ ਮੌਸਮ ਜਿਹੜਾ ਉਹ ਆਮ ਤੌਰ ਤੇ ਖੁਸ਼ਕ ਤੇ ਸਾਫ਼ ਦੇਖਣ ਨੂੰ ਮਿਲੂਗਾ। ਤਾਂ ਉਸੇ ਤਰ੍ਹਾਂ ਹੋਇਆ ਜੀ, ਪਰ ਮੌਸਮ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਬਿਲਕੁਲ ਸਾਫ਼ ਦੇਖਣ ਨੂੰ ਮਿਲਿਆ, ਠੰਡੀਆਂ ਹਵਾਵਾਂ ਚੱਲਦੀਆਂ ਦੇਖਣ ਨੂੰ ਮਿਲੀਆਂ, ਠੰਡਕ ਜਿਹੜੀ ਉਹ ਵਾਧਾ ਦਰਜ ਕੀਤਾ ਗਿਆ, ਕਿਉਂਕਿ ਲੰਘੀ ਰਾਤ ਜਾਂ ਕੱਲ੍ਹ ਦੇਰ ਸ਼ਾਮ ਨੂੰ ਜਿਹੜੀ ਗੜੇਮਾਰੀ ਹੈ ਹਰਿਆਣੇ ਦੇ ਵਿੱਚ, ਪੰਜਾਬ ਦੇ ਬਠਿੰਡਾ ਖੇਤਰ ਦੇ ਵਿੱਚ ਜਾਂ ਇੱਕਾ ਦੁੱਕਾ ਖੇਤਰਾਂ ਦੇ ਵਿੱਚ ਜਿਹੜੀ ਹੋਰ ਵੀ ਜਿਹੜੀ ਗੜੇਮਾਰੀ ਹੋਈ ਹੈ ਜਾਂ ਰਾਜਸਥਾਨ ਦੇ ਇੱਕ ਦੋ ਖੇਤਰਾਂ ਦੇ ਵਿੱਚ ਮਾਰੀ ਹੋਈ ਹੈ, ਉਹਦੇ ਨਾਲ ਠੰਡ ਦੇ ਵਿੱਚ ਜਿਹੜਾ ਵਾਧਾ ਉਹ ਦਰਜ ਕੀਤਾ ਜਾ ਰਿਹਾ ਜੀ। ਤੇ ਤਾਪਮਾਨ ਵੀ ਕੱਲ੍ਹ ਰਾਤ ਦੇ ਤੇਰਾਂ ਪੁਆਇੰਟ ਪੰਜ ਡਿਗਰੀ ਦੇ ਕਰੀਬ ਜਿਹੜੇ ਦਰਜ ਕੀਤੇ ਗਏ ਨੇ ਇੱਕ ਦੋ ਖੇਤਰਾਂ ਦੇ, ਜਿੱਥੇ ਗੜੇਮਾਰੀ ਵਾਲਾ ਸਿਸਟਮ ਜਾਂ ਪਹਾੜੀ ਖੇਤਰ ਦੇ ਬਰਫ਼ਬਾਰੀ ਵਾਲਾ ਸਿਸਟਮ ਨੇੜੇ ਸੀ। ਤਾਂ ਬਰਫ਼ਬਾਰੀ ਵੀ ਹੋਈ ਆ ਬਹੁਤ ਸਾਰੇ ਪਹਾੜੀ ਖੇਤਰਾਂ ਦੇ ਵਿੱਚ, ਅੱਜ ਵੀ ਉੱਥੇ ਬਰਫ਼ਬਾਰੀ ਹੋ ਰਹੀ ਹੈ ਤੇ ਕੱਲ੍ਹ ਨੂੰ ਵੀ ਉਹ ਸਿਸਟਮ ਥੋੜ੍ਹਾ ਬਹੁਤ ਐਕਟਿਵ ਪਹਾੜੀ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੂਗਾ। ਪਰ ਅਸੀਂ ਇਹ ਗੱਲ ਕਹਿ ਰਹੇ ਹਾਂ ਜੀ ਕਿ ਪ੍ਰਦੂਸ਼ਣ ਦੇ ਵਿੱਚ ਵਾਧਾ ਜਿਹੜਾ ਫੇਰ ਦੁਬਾਰਾ ਬਹੁਤ ਹੀ ਜ਼ਿਆਦਾ ਵਾਧਾ ਜਿਹੜਾ ਹੋ ਗਿਆ। ਤੇ ਜਿਵੇਂ ਅਸੀਂ ਤੁਹਾਨੂੰ ਇੱਕ ਜਾਣਕਾਰੀ ਦਿੱਤੀ ਸੀ, ਸਵੇਰ ਦੀ ਵੀਡੀਓ ਸ਼ਾਰਟ ਵੀਡੀਓ ਬਣਾਈ ਪਈ ਆ ਉਹ, ਪਰ ਉਹ ਅਸੀਂ ਅਪਲੋਡ ਨਹੀਂ ਕਰ ਪਾਏ ਕਿਉਂਕਿ ਟਾਈਮ ਨਹੀਂ ਸੀ, ਤੇ ਅਸੀਂ ਹੁਣ ਉਹ ਅਪਲੋਡ ਕਰਾਂਗੇ ਰੀਲ ਦੇ ਰੂਪ ਦੇ ਵਿੱਚ। ਉਹਦੇ ਵਿੱਚ ਬਿਲਕੁਲ ਸਾਫ਼ ਮੌਸਮ ਜਿਹੜਾ ਜਾਂ ਆਪਾਂ ਕਹਿ ਸਕਦੇ ਹਾਂ ਬਿਲਕੁਲ ਜਿਹੜਾ ਅਸਮਾਨ ਸੀ ਉਹ ਸਾਫ਼ ਦਿਖਾਈ ਦੇ ਰਿਹਾ ਸੀ। ਪਰੰਤੂ ਕੁਝ ਕੁ ਕਿਸਾਨ ਭਰਾਵਾਂ ਵੱਲੋਂ ਅੱਜ ਦੁਪਹਿਰ ਦੇ ਨੇੜੇ ਤੇੜੇ ਜਾਂ ਦੁਪਹਿਰ ਕੁ ਤੋਂ ਬਾਅਦ ਜਿਹੜੀ ਅੱਗ ਆ ਉਹ ਪਰਾਲੀ ਨੂੰ ਲਗਾਈ ਜਾ ਰਹੀ ਹੈ ਤੇ ਉਹਦੇ ਨਾਲ ਜਿਹੜਾ ਪ੍ਰਦੂਸ਼ਣ ਆ ਉਹ ਬਹੁਤ ਜ਼ਿਆਦਾ ਦੁਬਾਰਾ ਫੈਲਿਆ, ਕਿਉਂਕਿ ਦੇਖੋ ਇੱਕ ਤਾਂ ਸਿੱਲਾਪਣ ਸੀ ਪਰਾਲੀ ਦੇ ਵਿੱਚ ਅਤੇ ਸਿੱਲ੍ਹੇਪਣ ਹੋਣ ਦੇ ਕਾਰਨ ਉਹ ਪਰਾਲੀ ਕੋਈ ਜ਼ਿਆਦਾ ਵਧੀਆ ਤਰੀਕੇ ਨਾਲ ਜਲੀ ਨਹੀਂ ਹੈਗੀ, ਜਿਹਦੇ ਨਾਲ ਧੂੰਆਂ ਹੀ ਧੂੰਆਂ ਜਿਹੜਾ ਅੱਜ ਆਪਾਂ ਨੂੰ ਮਾਲਵੇ ਦੇ ਸੈਂਟਰ ਦੇ ਖੇਤਰਾਂ ਦੇ ਵਿੱਚ ਦੇਖਣ ਨੂੰ ਜ਼ਿਆਦਾ ਮਿਲਿਆ ਜੀ। ਅਤੇ ਬਾਕੀ ਕਿਸਾਨ ਭਰਾਵਾਂ ਨੂੰ ਅਸੀਂ ਤਾਂ ਅਪੀਲ ਇਹ ਕਰ ਸਕਦੇ ਹਾਂ ਕਿ ਜੇਕਰ ਆਪਾਂ ਇਸੇ ਤਰ੍ਹਾਂ ਕਰਦੇ ਰਹੇ ਤਾਂ ਆਉਣ ਵਾਲਾ ਭਵਿੱਖ ਆਪਣਾ ਕੋਈ ਵਧੀਆ ਨਹੀਂ ਹੋਊਗਾ ਜਾਂ ਆਪਣੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਕੋਈ ਵਧੀਆ ਨਹੀਂ ਹੋਊਗਾ। ਠੀਕ ਹੈ ਜੀ। ਓਜ਼ੋਨ ਪਰਤ ਦੇ ਵਿੱਚ ਆਪਾਂ ਪਹਿਲਾਂ ਹੀ ਸੁਣਦੇ ਆ ਰਹੇ ਹਾਂ ਵਿਗਿਆਨੀਆਂ ਤੋਂ ਕਿ ਜਿਹੜੇ ਸੁਰਾਖ ਨੇ ਉਹ ਹੁੰਦੇ ਜਾ ਰਹੇ ਨੇ ਅਤੇ ਧੁੱਪ ਆ ਜਿਹੜੀ ਹੀਟ ਆ ਉਹ ਹੋਰ ਧਰਤੀ ਦੇ ਉੱਤੇ ਵੱਧਦੀ ਜਾਊਗੀ, ਅਤੇ ਇਸੇ ਕਰਕੇ ਜਿਹੜੀ ਹੀਮੋਗਲੋਬਿਨ ਆ ਜਿਹੜੀ ਇਹ ਯਾਨੀ ਕਿ ਧੂੰਏਂ ਦਾ ਜਿਹੜਾ ਸਿਸਟਮ ਆ ਉਹ ਬਹੁਤ ਜ਼ਿਆਦਾ ਵਧਣ ਦੇ ਕਾਰਨ ਜਿਹੜੇ ਇਹ ਸੁਰਾਖ ਨੇ ਉਹ ਵੱਧਦੇ ਜਾਂਦੇ ਨੇ ਅਤੇ ਗਰਮੀ ਜਿਹੜੀ ਉਹ ਹੋਰ ਹੀਟ ਫੜਦੀ ਜਾਂਦੀ ਹੈ ਜੀ। ਅਤੇ ਬਾਕੀ ਦੋਸਤੋ, ਠੰਡ ਆ ਜਿਹੜੀ ਉਹ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਅਤੇ ਰਾਜਸਥਾਨ ਦੇ ਵਿੱਚ ਵਧਣੀ ਸ਼ੁਰੂ ਹੋ ਗਈ ਹੈ ਅਤੇ ਹਿਮਾਚਲ ਦੇ ਵਿੱਚ ਵੀ ਅਤੇ ਜੰਮੂ ਦੇ ਵਿੱਚ ਵੀ। ਅਤੇ ਠੰਡ ਤੋਂ ਹੁਣ ਬਚਿਓ ਜਿੰਨਾ ਬਚ ਸਕਦੇ ਹੋ। ਤਾਂ ਬਹੁਤ ਸਾਰੇ ਸੱਜਣ ਮਿੱਤਰ ਮੈਨੂੰ ਸਵੇਰੇ ਮਿਲੇ ਅਤੇ ਕਹਿੰਦੇ ਬਾਈ ਜੀ ਤੁਸੀਂ ਰਾਤ ਫੇਸਬੁੱਕ I D 'ਤੇ ਫੋਟੋ ਪਾ ਕੇ ਜਾਕਟ ਪਾ ਕੇ ਪਾਤੀ, ਪਰ ਜਿਹੜੀ ਡਰੈਸ ਜਾਕਟ ਉਤਾਰਤੀ। ਅਤੇ ਮਹਾਂ ਬਾਈ ਉਤਾਰੀ ਨਹੀਂ, ਮਹਾਂ ਥੋੜ੍ਹਾ ਜਿਹਾ ਧੁੱਪ ਵਾਲਾ ਮੌਸਮ ਬਣਿਆ ਹੋਇਆ, ਇਸ ਕਰਕੇ ਜਾਕਟ ਨਹੀਂ ਪਾਈ। ਪਰ ਆਪਾਂ ਰਾਤ ਨੂੰ ਜਦੋਂ ਵੀ ਕੰਮਕਾਰ ਤੋਂ ਵਿਹਲੇ ਹੁੰਦੇ ਹਾਂ ਤਾਂ ਜਾਕਟ ਪਾ ਕੇ ਹੀ ਬਾਈਕ 'ਤੇ ਆਉਂਦੇ ਹਾਂ, ਕਿਉਂਕਿ ਅੱਜ ਠੰਡ ਦੁਬਾਰਾ ਸ਼ੁਰੂ ਹੋ ਗਈ, ਇਹੀ ਆਉਂਦੀ ਅਤੇ ਜਾਂਦੀ ਠੰਡ ਲੱਗਦੀ ਹੁੰਦੀ ਹੈ। ਤਾਂ ਆਪਣੇ ਕੋਟੀਆਂ ਸਵੈਟਰ ਪਾਉਣੇ ਜ਼ਰੂਰ ਸ਼ੁਰੂ ਕਰ ਦਿਓ, ਕਿਉਂਕਿ ਤਾਪਮਾਨ ਜਿਹੜੇ ਰਾਤ ਉਹ ਕਾਫੀ ਡਾਊਨ ਆਏ ਨੇ ਰਾਤ ਵਾਲੇ ਸਿਸਟਮ ਦੇ ਨਾਲ। ਕੁਝ ਖੇਤਰਾਂ ਵਿੱਚ ਤੇਰ੍ਹਾਂ ਪੁਆਇੰਟ ਪੰਜ, ਕੁਝ ਦੇ ਵਿੱਚ ਪੰਦਰਾਂ ਡਿਗਰੀ, ਕੁਝ ਦੇ ਵਿੱਚ ਜਿਹੜਾ ਸੋਲਾਂ ਸਤਾਰਾਂ ਡਿਗਰੀ ਦੇ ਕਰੀਬ ਜਿਹੜਾ ਤਾਪਮਾਨ ਦਰਜ ਕੀਤਾ ਗਿਆ ਜੀ। ਅਤੇ ਬਾਕੀ ਸਵੇਰ ਦੇ ਤਾਪਮਾਨਾਂ ਦੇ ਵਿੱਚ ਵੀ ਗਿਰਾਵਟ ਆ ਗਈ, ਜਿਹੜੇ ਉਨੱਤੀ, ਤੀਹ, ਇਕੱਤੀ ਡਿਗਰੀ ਦੇ ਕਰੀਬ ਸੀ ਉਹ ਅਠਾਈ, ਸਤਾਈ, ਉਨੱਤੀ ਡਿਗਰੀ ਦੇ ਜਿਹੜੇ ਕਰੀਬ ਤਾਪਮਾਨ ਹਜੇ ਵੀ ਜਿਹੜੇ ਬਰਕਰਾਰ ਨੇ ਜੀ। ਬਾਕੀ ਮੌਸਮ ਮੀਂਹ ਪੱਖੋਂ ਹੁਣ ਬਿਲਕੁਲ ਸਾਫ਼ ਆ, ਪੰਦਰਾਂ ਤਰੀਕ ਤੱਕ ਤਾਂ ਕੋਈ ਸਿਸਟਮ ਨੇੜੇ ਤੇੜੇ ਨਹੀਂ ਦਿਖਾਈ ਦੇ ਰਿਹਾ, ਪਰ ਸਿਰਫ ਜਿਹੜਾ ਪ੍ਰਦੂਸ਼ਣ ਵਾਲਾ ਸਿਸਟਮ ਆ ਇਹਦੇ ਕਾਰਨ ਕੋਈ ਬਦਲਾਵ ਆ ਗਿਆ, ਬੱਦਲਵਾਈ ਵਾਲਾ ਸਿਸਟਮ ਬਣ ਗਿਆ ਤਾਂ ਕੋਈ ਬਣ ਸਕਦਾ ਜੀ। ਉਹਦੇ ਬਾਰੇ ਅਪਡੇਟ ਸਭ ਤੋਂ ਪਹਿਲਾਂ Mosam Punjab T V YouTube channel ਅਤੇ ਫੇਸਬੁੱਕ I D ਸਤਿਗੁਰ ਭੰਗੂ ਦੇ ਉੱਤੇ ਸ਼ੇਅਰ ਕਰ ਦੇਵਾਂਗੇ। ਅਤੇ ਤੁਸੀਂ ਸਾਡੀ I D ਨੂੰ ਵੱਧ ਤੋਂ ਵੱਧ ਫੋਲੋ ਕਰੋ ਜੀ ਅਤੇ ਫੇਸਬੁੱਕ YouTube channel ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਸ਼ੇਅਰ ਕਰਕੇ ਸਾਨੂੰ ਸਪੋਰਟ ਕਰੋ, ਤਾਂ ਜੋ ਅਸੀਂ ਹੋਰ ਵੀ ਵਧੀਆ ਕੰਮਕਾਰ ਜਿਹੜਾ ਇਸ ਸਿਸਟਮ ਦੇ ਉੱਤੇ ਕਰ ਸਕੀਏ। ਪਰ ਫਿਲਹਾਲ ਜਿਹੜਾ ਮੌਸਮ ਆ ਉਹ ਧੁੰਦਲੇਪਣ ਵਾਲਾ ਜ਼ਰੂਰ ਬਣੂਗਾ ਹੁਣ ਫੇਰ ਦੁਬਾਰਾ, ਕਿਉਂਕਿ ਅੱਜ ਪਟਾਕੇ ਵੀ ਕਾਫੀ ਚੱਲੇ ਨੇ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਪ੍ਰਕਾਸ਼ ਪੁਰਬ 'ਤੇ।
ਬਾਂਸਲ ਜ਼ੀਰੋ ਸੈਵਨ ਸੈਵਨ, ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਤੁਹਾਨੂੰ ਵੀ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਪ੍ਰਮਾਤਮਾ ਇਸੇ ਤਰ੍ਹਾਂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ, ਖੁਸ਼ੀਆਂ ਖੇੜੇ ਲੈ ਕੇ ਆਉਣ ਵਾਹਿਗੁਰੂ ਜੀ ਤੁਹਾਡੇ ਘਰਾਂ ਦੇ ਵਿੱਚ। ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਨਾਲ ਜੁੜੇ, ਸਾਨੂੰ ਕਮੈਂਟ ਕੀਤਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਕਿਉਂਕਿ ਲਾਈਕ ਤੇ ਸ਼ੇਅਰ ਤੋਂ ਬਿਨਾਂ ਸਾਨੂੰ ਜਿਹੜਾ ਇਸ ਸਿਸਟਮ ਦੇ ਉੱਤੇ ਕੰਮ ਕਰਨਾ ਕੋਈ ਵਧੀਆ ਨਹੀਂ ਲੱਗਦਾ, ਕਿਉਂਕਿ ਜਦੋਂ ਤੱਕ ਸਾਨੂੰ ਵੀਡੀਓ ਸਾਡੀ ਹਜ਼ਾਰ ਵਿਊਆਂ ਤੱਕ ਨਾ ਚੱਲੇ ਤਾਂ ਸਾਨੂੰ ਇਸ ਚੀਜ਼ ਦੇ ਉੱਤੇ ਕੋਈ ਬੈਨੀਫਿਟ ਨਹੀਂ ਹੁੰਦਾ। ਤਾਂ ਜ਼ਰੂਰ ਸਾਨੂੰ ਸਪੋਰਟ ਕਰ ਦਿਓ ਕਰੋ ਭਰਾਵੋ। ਬਾਂਸਲ ਸਾਹਿਬ ਜੀ, ਜ਼ਰੂਰ ਵੀਡੀਓ ਨੂੰ ਲਾਈਕ ਕਰ ਜਿਓ ਤੇ ਸ਼ੇਅਰ ਕੋਸ਼ਿਸ਼ ਕਰਿਓ ਜੇ ਸ਼ੇਅਰ ਕਰ ਸਕਦੇ ਹੋ, ਠੀਕ ਆ ਜੀ। ਤੇ ਮੌਸਮ ਬਾਰੇ ਅਪਡੇਟ ਦਿੱਤੀ ਹੈ ਤੁਹਾਨੂੰ ਕਿ ਮੌਸਮ ਹੈ ਜਿਹੜਾ ਉਹ ਠੰਡ ਵਾਲਾ ਬਣਨਾ ਸ਼ੁਰੂ ਹੋ ਗਿਆ ਜੀ, ਬਿਲਕੁਲ ਸਾਫ਼ ਰਹੂਗਾ ਜੀ ਮੌਸਮ। ਇਹ ਨਹੀਂ ਹੈਗਾ ਕਿ ਹੁਣ ਮੀਂਹ ਦੇ ਚਾਂਸ ਕੋਈ ਜ਼ਿਆਦਾ ਵੱਡੇ ਪੱਧਰ ਦੇ ਨਹੀਂ ਹੈਗੇ। ਤੇ ਦੂਜਾ ਜਿਹੜੀ ਅਸੀਂ ਕਹਿ ਸਕਦੇ ਹਾਂ ਪ੍ਰਦੂਸ਼ਣ ਆ ਉਹ ਦੁਬਾਰਾ ਥੋੜ੍ਹਾ ਜਿਹਾ ਵਧਿਆ ਅੱਜ, ਕਾਫੀ ਪ੍ਰਦੂਸ਼ਣ ਜਿਹੜਾ ਹੋਇਆ ਜੀ, ਕਿਉਂਕਿ ਉਹਦੇ ਕਾਰਨ ਨੇ ਕਈ। ਇੱਕ ਤਾਂ ਪਰਾਲੀ ਗਿੱਲੀ ਹੋਈ ਵੀ ਸੀ, ਜੇਕਰ ਅੱਗ ਵੀ ਲਾਈ ਆ ਕਈ ਕਿਸਾਨ ਭਰਾਵਾਂ ਨੇ ਤਾਂ ਉਹ ਅੱਗ ਵਾਲਾ ਧੂੰਆਂ, ਕੋਈ ਅੱਗ ਪਰਾਲੀ ਜ਼ਿਆਦਾ ਸਹੀ ਤਰੀਕੇ ਨਾਲ ਸੜੀ ਨਹੀਂ ਤਾਂ ਧੂੰਆਂ ਧਾਰ ਹੀ ਹੋਇਆ ਅੱਜ, ਤੇ ਜਿਹਦੇ ਕਾਰਨ ਪ੍ਰਦੂਸ਼ਣ ਆ ਜਿਹੜਾ ਉਹ ਬਣਿਆ ਜੀ। ਤੇ ਬਾਕੀ ਅਸੀਂ ਤਾਂ ਇਹੀ ਕਹਿ ਸਕਦੇ ਹਾਂ ਕਿ ਇਸ ਚੀਜ਼ ਤੋਂ ਬਚੋ ਭਰਾਵੋ। ਆਉਣ ਵਾਲੇ ਭਵਿੱਖ ਦੇ ਵਿੱਚ ਆਪਾਂ ਜੇਕਰ ਇਸੇ ਤਰ੍ਹਾਂ ਅੱਗ ਲਾਉਂਦੇ ਰਹੇ ਤਾਂ ਕੋਈ ਜ਼ਿਆਦਾ ਵਧੀਆ ਸਿਸਟਮ ਨਹੀਂ ਹੋਊਗਾ, ਅਤੇ ਪ੍ਰਦੂਸ਼ਣ ਇਸੇ ਤਰ੍ਹਾਂ ਵੱਧ ਕੇ ਤਾਂ ਜਿਹੜਾ ਗਰਮੀ ਜਿਹੜੀ ਉਹ ਬਹੁਤ ਜ਼ਿਆਦਾ ਬਣੀ ਰਿਹਾ ਕਰੂਗੀ। ਬਾਕੀ ਠੰਡਕ ਵਾਲਾ ਸਿਸਟਮ ਜਾਰੀ ਆ, ਕਿਉਂਕਿ ਰਾਤ ਤੇਰਾਂ ਪੁਆਇੰਟ ਪੰਜ ਡਿਗਰੀ ਦੇ ਕਰੀਬ ਕੁਝ ਕੁ ਖੇਤਰਾਂ ਦਾ ਜਿਹੜਾ ਤਾਪਮਾਨ ਗਿਆ, ਕਿਉਂਕਿ ਉਹਨਾਂ ਦੇ ਵਿੱਚ ਗੜੇਮਾਰੀ ਹੋਈ ਆ ਜਾਂ ਹੋਰ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਵਾਲੇ ਇਲਾਕੇ ਨੇ, ਚਾਹੇ ਉਹ ਹਿਮਾਚਲ ਦੇ ਨੇ ਚਾਹੇ ਜੰਮੂ ਦੇ ਨੇ, ਉਹਨਾਂ ਦੇ ਵਿੱਚ ਇਹ ਜਿਹੜਾ ਤਾਪਮਾਨ ਸੀ ਉਹ ਕਾਫੀ ਡਾਊਨ ਸੀ। ਅਤੇ ਇਸੇ ਤਰ੍ਹਾਂ ਰਾਤ ਨੂੰ ਵੀ ਤਾਪਮਾਨ ਜਿਹੜੇ ਹੁਣ ਘੱਟ ਹੀ ਰਹਿਣਗੇ, ਪੰਦਰਾਂ ਸੋਲਾਂ ਡਿਗਰੀ ਦੇ ਕਰੀਬ ਜਿਹੜੇ ਤਾਪਮਾਨ ਦਰਜ ਕੀਤੇ ਜਾਣਗੇ। ਤੇ ਦਿਨ ਦੇ ਤਾਪਮਾਨ ਜਿਹੜੇ ਉਨੱਤੀ, ਤੀਹ, ਇਕੱਤੀ ਡਿਗਰੀ ਦੇ ਕਰੀਬ ਸੀ ਉਹ ਸਤਾਈ, ਅਠਾਈ, ਉਨੱਤੀ ਡਿਗਰੀ ਤੱਕ ਜਿਹੜੇ ਦਰਜ ਕੀਤੇ ਜਾਇਆ ਕਰਨਗੇ। ਬਾਕੀ ਧੁੰਦ ਬਾਰੇ ਜੋ ਵੀ ਹਜੇ ਅਪਡੇਟ ਕੋਈ ਆਈ ਨਹੀਂ, ਜੇਕਰ ਆਉਂਦੀ ਆ ਤਾਂ ਤੁਹਾਡੇ ਨਾਲ ਸਭ ਤੋਂ ਪਹਿਲਾਂ Mosam Punjab T V ਦੇ ਉੱਤੇ ਸਾਂਝੀ ਜ਼ਰੂਰ ਕਰਾਂਗੇ ਜੀ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਤੇ ਸਾਡੇ ਨਾਲ ਬਾਂਸਲ ਬਾਂਸਲ ਜ਼ੀਰੋ ਸੈਵਨ ਸੈਵਨ ਜੁੜੇ ਨੇ ਜੀ, ਤੇ ਉਹਨਾਂ ਵੱਲੋਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਗਈਆਂ ਨੇ ਸਾਰੀਆਂ ਸੰਗਤਾਂ ਨੂੰ ਜੀ। ਤੁਸੀਂ ਵੀ ਜ਼ਰੂਰ ਦੋਸਤੋ ਇਸ ਚੀਜ਼ ਨੂੰ ਦੇ ਬਾਰੇ, ਮੌਸਮ ਦੇ ਬਾਰੇ ਗੱਲਬਾਤ ਕਰ ਸਕਦੇ ਹੋ ਤੇ ਤੁਸੀਂ ਸਾਨੂੰ ਤਸਵੀਰਾਂ ਭੇਜ ਸਕਦੇ ਹੋ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ ਤੇ, ਤੇ ਅਸੀਂ ਜ਼ਰੂਰ ਤੁਹਾਡੀਆਂ ਓਕੇ ਜੀ, ਹਾਂਜੀ ਬਾਂਸਲ ਸਾਹਿਬ, ਅੱਜ ਮੈਂ ਉਹੀ ਤਾਂ ਤੁਹਾਨੂੰ ਪਹਿਲਾਂ ਹੀ ਗੱਲਬਾਤ ਕਰ ਰਿਹਾ ਜੀ। ਅੱਜ ਬਹੁਤ ਜ਼ਿਆਦਾ ਜਿਹੜੀ ਪਰਾਲੀ ਨੂੰ ਅੱਗ ਲੱਗੀ ਆ ਕਈ ਥਾਵਾਂ ਦੇ ਉੱਤੋਂ, ਸਾਨੂੰ ਜਿਹੜੀਆਂ ਇਸ ਚੀਜ਼ ਦੇ ਬਾਰੇ ਖਬਰਾਂ ਆਈਆਂ ਨੇ। ਚਲੋ ਮਜਬੂਰੀ ਆ ਜੀ ਹਰ ਇੱਕ ਬੰਦੇ ਦੀ ਆਪਣੀ ਆਪਣੀ, ਕਿਸਾਨ ਭਰਾ ਵੀ ਇਸ ਦੇ ਵਿੱਚ ਦੋਸ਼ੀ ਨਹੀਂ, ਪਰ ਦੋਸ਼ੀ ਇਸ ਕਰਕੇ ਕਹਿ ਰਹੇ ਅਸੀਂ ਕਿਉਂਕਿ ਜਿਹੜਾ ਜਦੋਂ ਸਿਸਟਮ ਲੰਘਦਾ ਕੋਈ ਮੀਂਹ ਵਾਲਾ ਜਾਂ ਮੀਂਹ ਪੈਂਦਾ ਤਾਂ ਉਹ ਤੋਂ ਬਾਅਦ ਇਹ ਮੌਸਮ ਜਿਹੜਾ ਬਿਲਕੁਲ ਸਾਫ਼ ਹੋ ਜਾਂਦਾ ਅਤੇ ਨੀਲੀ ਅਸਮਾਨ ਚਮਕਦਾ ਹੁੰਦਾ। ਪਰ ਜੇਕਰ ਤੁਸੀਂ ਦੇਰ ਸ਼ਾਮ ਨੂੰ ਸੂਰਜ ਛਿਪਦਾ ਹੋਇਆ ਦੇਖਦੇ ਤਾਂ ਜਿਹੜੀ ਧੂੰਏ ਦੀ ਚਾਦਰ ਸੀ ਉਹ ਸੂਰਜ ਦੇ ਅੱਗੇ ਬਹੁਤ ਹੀ ਜ਼ਿਆਦਾ ਆਈ ਹੋਈ ਸੀ। ਅਤੇ ਜੇਕਰ ਆਪਾਂ ਚੈਟ ਜੀ ਟੀ ਪੀ ਟੀ 'ਤੇ ਜਾਂ ਆਪਾਂ ਗੂਗਲ ਦੇ ਉੱਤੇ ਸਰਚ ਮਾਰੀਏ ਏਅਰ ਇੰਡੈਕਸ, ਯਾਨੀ ਕਿ ਏਅਰ ਕੁਆਲਿਟੀ ਦੇ ਬਾਰੇ ਦੇਖੀਏ, ਤਾਂ ਉਹ ਏਅਰ ਕੁਆਲਿਟੀ ਕੋਈ ਜ਼ਿਆਦਾ ਵਧੀਆ ਨਹੀਂ ਹੈਗੀ। ਹਜੇ ਵੀ ਤਿੰਨ ਸੌ ਢਾਈ ਸੌ ਤੋਂ ਪਾਰ ਜਿਹੜਾ ਕਹਿ ਸਕਦੇ ਹਾਂ ਆਪਾਂ ਜੋ ਪ੍ਰਦੂਸ਼ਣ ਦੀ ਕਾਰਵਾਈ ਦਿਖਾਈ ਦੇ ਰਹੀ ਹੈ ਜੀ। ਇਸ ਕਰਕੇ ਇਸ ਚੀਜ਼ ਦੇ ਉੱਤੇ ਆਪਾਂ ਗੌਰ ਕਰੀਏ। ਹੋਰ ਵੀ ਕਿਸਾਨ ਭਰਾ, ਚਲੋ ਆਪਣੀ ਆਪਣੀ ਹਰ ਇੱਕ ਬੰਦੇ ਦੀ ਰਾਏ ਹੁੰਦੀ ਹੈ, ਆਪਾਂ ਤਾਂ ਸਿਰਫ ਉਹਨਾਂ ਨੂੰ ਬੇਨਤੀ ਕਰ ਸਕਦੇ ਹਾਂ ਜਾਂ ਉਹਨਾਂ ਨੂੰ ਰਿਕੁਐਸਟ ਕਰ ਸਕਦੇ ਹਾਂ ਜੀ ਕਿ ਆਉਣ ਵਾਲੇ ਭਵਿੱਖ ਨੂੰ ਮੱਦੇਨਜ਼ਰ ਰੱਖਦੇ ਹੋਏ ਅਜਿਹੀਆਂ ਚੀਜ਼ਾਂ ਤੋਂ ਗੁਰੇਜ਼ ਕਰੋ। ਅਤੇ ਜਿਵੇਂ ਅੱਜ ਕਾਫੀ ਪਟਾਕੇ ਵੀ ਚੱਲੇ ਨੇ ਜੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਹੋਣ ਦੇ ਮੱਦੇਨਜ਼ਰ, ਇਸ ਕਰਕੇ ਥੋੜ੍ਹਾ ਜਿਹਾ ਬਚਾਅ ਕਰਿਓ। ਜੇ ਆਪਾਂ ਭਵਿੱਖ ਨੂੰ ਬਚਾਉਣਾ ਤਾਂ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੀਏ। ਬਾਕੀ ਚਲੋ ਆਪਣੀ ਆਪਣੀ ਹਰ ਇੱਕ ਬੰਦੇ ਦੀ ਮਰਜ਼ੀ ਹੁੰਦੀ ਹੈ ਜੀ, ਅਸੀਂ ਇਹ ਕੋਈ ਕਿੰਤੂ ਪਰੰਤੂ ਕਿਸੇ ਦੇ ਚੀਜ਼ ਨਹੀਂ ਕਰਦੇ। ਧੂੰਏ ਦੇ ਕਾਰਨ ਮੌਤਾਂ ਵੀ ਹੁੰਦੀਆਂ ਹੀ ਨੇ ਜੀ, ਹੋ ਉਹ ਸਾਹ ਦੀ ਪ੍ਰੋਬਲਮ ਆਉਂਦੀ ਹੈ ਜੀ, ਸਾਹ ਦੀ ਪ੍ਰੋਬਲਮ ਦੇ ਕਾਰਨ ਜਿਹੜਾ ਇਹ ਸਿਸਟਮ ਰੁਕ ਜਾਂਦਾ ਅਤੇ ਧੂੰਆਂ ਜਿਹੜਾ ਉਹ ਬਹੁਤ ਜ਼ਿਆਦਾ ਹੋਣ ਦੇ ਕਾਰਨ ਇਹ ਕੰਮ ਹੋ ਰਿਹਾ। ਪਰ ਕੋਈ ਆਪਣੇ ਲਈ ਚੰਗੀਆਂ ਗੱਲਾਂ ਨਹੀਂ ਹੈਗੀਆਂ ਜੀ। ਮੈਂ ਇਹ ਨਹੀਂ ਕਹਿੰਦਾ ਕਿ ਇਸ ਨੂੰ ਰੋਕੋ, ਅਤੇ ਬਹੁਤ ਸਾਰੇ ਕਿਸਾਨ ਭਰਾ ਵੀ ਕਹਿੰਦੇ ਨੇ ਕਿ ਤੁਸੀਂ ਆਪ ਕਿਸਾਨ ਹੋਣ ਦੇ ਨਾਤੇ, ਭਰਾਵੋ ਦੋ ਤਿੰਨ ਸਾਲ ਹੋ ਗਏ ਲਗਾਤਾਰ ਗੱਠਾਂ ਵਾਲੇ ਮਿਲ ਜਾਂਦੇ ਨੇ ਤਾਂ ਗੱਠਾਂ ਕਰਾ ਦਿੰਦੇ ਹੁੰਦੇ ਹਾਂ। ਮੈਂ ਕੋਈ ਜ਼ਿਆਦਾ ਤਕੜਾ ਕਿਸਾਨ ਨਹੀਂ, ਢਾਈ ਕੁ ਏਕੜ ਦੀ ਖੇਤੀ ਵਾਲਾ ਹੀ ਕਿਸਾਨ ਆ ਤੁਹਾਡੇ ਵਾਂਗ, ਪਿਆ ਤੁਹਾਡੇ ਬਸ ਸਿਰਫ ਪਿਆਰ ਦੇ ਸਦਕਾ YouTube 'ਤੇ ਕੰਮ ਕਰਨ ਲੱਗਿਆ ਭਰਾਵੋ। ਜੇਕਰ ਤੁਸੀਂ ਮੈਨੂੰ ਪਿਆਰ ਦਿੰਦੇ ਰਹੇ ਤਾਂ ਹੋ ਸਕਦਾ YouTube ਦੇ ਉੱਤੇ ਆਪਾਂ ਹੋਰ ਤਰੱਕੀ ਕਰੀਏ, ਤਾਂ ਆਪਾਂ ਸੈਟਲਾਈਟ ਲਾ ਕੇ ਤੁਹਾਨੂੰ ਪ੍ਰਦੂਸ਼ਣ ਦੇ ਬਾਰੇ ਹੋਰ ਕਈ ਚੀਜ਼ਾਂ ਬਾਰੇ ਦੱਸਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਹਾਦਸੇ ਕਾਰਨ ਹੋਈਆਂ ਨੇ ਜੀ, ਹੋ ਸਕਦੀਆਂ ਨੇ ਜੀ, ਧੂੰਏ ਦੇ ਵਿੱਚ ਦੀ ਜਦੋਂ ਲੰਘਦਾ ਅਗਲਾ ਤਾਂ ਹੋ ਜਾਂਦੀਆਂ ਨੇ, ਕੋਈ ਇਹਦੇ ਵਿੱਚ ਦੋ ਅਤਕਥਨੀ ਨਹੀਂ ਹੈਗੀ ਬਾਂਸਲ ਜੀ। ਅਤੇ ਬਾਕੀ ਤਾਂ ਅਸੀਂ ਇਹੀ ਕਹਿ ਸਕਦੇ ਹਾਂ ਕਿ ਮੌਸਮ ਮੀਂਹ ਪੱਖੋਂ ਸਾਫ਼ ਆ ਜੀ, ਠੰਡ ਦੇ ਵਿੱਚ ਵਾਧਾ ਹੋ ਚੁੱਕਿਆ ਅਤੇ ਆਪਣੇ ਜਿਹੜੇ ਕੋਟੀਆਂ ਸਵੈਟਰ ਨੇ ਉਹ ਕੱਢ ਲਿਓ ਅਤੇ ਆਪਾਂ ਫੇਰ ਦੁਬਾਰਾ ਪਾ ਲਈ। ਕਈ ਸੱਜਣ ਮਿੱਤਰਾਂ ਨੇ ਸਾਨੂੰ ਸਵੇਰੇ ਪੁੱਛਿਆ ਕਿ ਤੁਸੀਂ ਆਪ ਦਾ ਜਾਕਟ ਕੱਢ ਲਈ। ਰਾਤ ਤੁਸੀਂ ਫੇਸਬੁੱਕ I D ਦੇ ਉੱਤੇ ਫੋਟੋ ਪਾਤੀ ਸੀ, ਪਰ ਭਰਾਵੋ ਫੋਟੋ ਰਾਤ ਹਨੇਰੇ ਹੋਏ ਪਾਈ ਸੀ ਤੇ ਅੱਜ ਵੀ ਆਪਾਂ ਹਨੇਰੇ ਹੋਏ ਆਏ ਹਾਂ, ਤਾਂ ਜਿਹੜੀ ਇਹ ਜਾਕਟਾਂ ਦੁਬਾਰਾ ਪਾ ਕੇ ਆਏ ਹਾਂ ਮੋਟਰਸਾਈਕਲ ਤੇ। ਬਹੁਤ ਜ਼ਿਆਦਾ ਠੰਡ ਲੱਗਦੀ ਹੈ ਤੇ ਜ਼ਰੂਰ ਇਸ ਚੀਜ਼ ਦੇ ਉੱਤੇ ਗੌਰ ਕਰਿਓ ਜੀ ਕਿ ਧੂੰਏਂ ਤੋਂ ਜਿਹੜੀ ਰਾਹਤ ਆਉਣ ਵਾਲੇ ਦਿਨਾਂ ਦੇ ਵਿੱਚ ਮਿਲ ਸਕੇ। ਬਾਕੀ ਮੀਂਹ ਵਾਲਾ ਹਾਲਾਤ ਹਜੇ ਕੋਈ ਵੀ ਨਹੀਂ ਹੈਗਾ ਜੀ। ਪਹਾੜੀ ਖੇਤਰਾਂ ਦੇ ਵਿੱਚ ਜ਼ਰੂਰ ਬਣਿਆ ਹੋਇਆ, ਹਿਮਾਚਲ ਤੇ ਜੰਮੂ ਦੇ ਵਿੱਚ। ਬਾਕੀ ਇਲਾਕੇ ਜਿਹੜੇ ਖੁਸ਼ਕ ਤੇ ਸਾਫ਼ ਬਣੇ ਹੋਏ ਨੇ, ਚਾਹੇ ਉਹ ਪੰਜਾਬ ਦੇ ਨੇ, ਹਰਿਆਣੇ ਦੇ, ਰਾਜਸਥਾਨ ਦੇ, ਦਿੱਲੀ ਦੇ, ਯੂਪੀ ਦੇ, ਐਮਪੀ ਦੇ, ਇਹਨਾਂ ਇਲਾਕਿਆਂ ਦੇ ਵਿੱਚ ਹਜੇ ਕੋਈ ਵੀ ਸਿਸਟਮ ਨੇੜੇ ਤੇੜੇ ਦਿਖਾਈ ਨਹੀਂ ਦੇ ਰਿਹਾ। ਪਹਾੜੀ ਖੇਤਰਾਂ ਦੇ ਵਿੱਚ ਸਿਰਫ ਇੱਕ ਹਲਕਾ ਜਿਹਾ ਸਿਸਟਮ ਜਿਹੜਾ ਇਹ ਆਇਆ ਸੀ, ਇਹ ਲੰਘਦਾ ਹੋਇਆ ਨਜ਼ਰ ਆ ਰਿਹਾ ਜੀ। ਇੰਨੀ ਕੁ ਅਪਡੇਟ ਆ ਜੀ। ਸਵੇਰੇ ਮਿਲਦੇ ਆ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।